Kangana Ranaut ਦੀ ਫਿਰ ਗੱਲ ਆ ਗਈ।
ਹੂੰ
ਸਾਬਕਾ B J P ਦੇ ਮੰਤਰੀ ਨੇ ਕਹਿਤਾ, ਕਹਿੰਦੇ Kangana Ranaut ਬੜਾ ਗੰਦਾ ਬੋਲਦੀ ਆ। ਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੀ ਆ ਕਿ Kangana Ranaut ਮੰਦਬੁੱਧੀ ਆ। ਇਹ ਕਹਿਣਾ ਤਾਂ ਹੁੰਦਾ ਜੀ, Kangana Ranaut ਮੰਦਬੁੱਧੀ ਆ, ਇਸ ਦਾ ਇਲਾਜ ਹੋਣਾ ਚਾਹੀਦਾ।
ਹੂੰ
ਮੰਦਬੁੱਧੀ ਕੌਣ ਹੁੰਦਾ? ਪਾਗਲ। ਪਾਗਲ ਉਹ ਜਿਹਨੂੰ ਸੌਂਗਲੇ ਨਾਲ ਬੰਨ੍ਹ ਕੇ ਰੱਖਦੇ ਆਪਾਂ। Kangana ਕਹਿੰਦੀ ਆ, ਕਹਿੰਦੀ ਲੈ ਦੱਸ ਮੇਰੀ ਤਾਂ ਸਰਟੀਫਿਕੇਟ ਨਹੀਂ ਮਿਲਿਆ ਮੈਨੂੰ ਤਾਂ।
ਹੂੰ
ਕਹਿੰਦੀ ਮੈਨੂੰ ਕਹਿੰਦੇ ਆ ਵੀ ਆਹ ਸੀਨ ਕੱਟ ਦੇ, ਆਹ ਦੰਗੇ ਕੱਟ ਦੇ ਵਿੱਚੋਂ ਪੰਜਾਬ ਦੇ, ਆਹ ਫਲਾਣੇ। ਕਹਿੰਦੀ ਜੇ ਮੈਂ ਦੰਗੇ ਹੀ ਕੱਟ ਦਾਂਗੇ ਪੰਜਾਬ ਦੇ, ਭਿੰਡਰਾਂ ਵਾਲੇ ਨੂੰ ਕੱਟ ਦਾਂਗੇ ਪੰਜਾਬ ਦੇ ਨੂੰ, ਕਹਿੰਦੀ ਫਿਰ ਦਿਖਾਵਾਂਗੇ ਮੈਂ ਉਹ 'ਚ ਕੀ।
Kangana Ranaut ਕਾਫੀ ਚਰਚਾ ਦੇ ਵਿੱਚ ਹੈ। Kangana Ranaut ਦੀ ਇੱਕ ਤਾਂ ਫਿਲਮ ਐਮਰਜੈਂਸੀ, ਜਿਹਨੂੰ ਲੈ ਕੇ ਸਵਾਲ ਖੜੇ ਹੋਏ ਹੋਏ ਨੇ, ਸਿੱਖ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ Kangana Ranaut ਵੱਲੋਂ ਜਿਹੜੀਆਂ ਟਿੱਪਣੀਆਂ ਕਿਸਾਨਾਂ ਬਾਰੇ ਕੀਤੀਆਂ ਗਈਆਂ ਨੇ, ਉਹ ਵੀ ਕਾਫੀ ਚਰਚਾ ਦੇ ਵਿੱਚ ਨੇ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਹੁਣ ਇੱਕ ਲੀਡਰ ਨੇ, ਭਾਜਪਾ ਦੇ ਲੀਡਰ ਨੇ, ਉਹਨਾਂ ਨੇ ਵੀ Kangana Ranaut ਨੂੰ ਝਾੜ ਪਾਈ ਹੈ। ਅਕੀਦਾ ਸਾਹਿਬ, ਕਿਸ ਤਰ੍ਹਾਂ ਇਸ ਪੂਰੇ ਮਾਮਲੇ ਨੂੰ ਦੇਖਦੇ ਹੋ?
Kangana Ranaut ਦੀ ਫਿਰ ਗੱਲ ਆ ਗਈ।
ਹੂੰ
ਸਾਬਕਾ B J P ਦੇ ਮੰਤਰੀ ਨੇ ਕਹਿਤਾ, ਕਹਿੰਦੇ Kangana Ranaut ਬੜਾ ਗੰਦਾ ਬੋਲਦੀ ਆ। ਇਹ ਅਸੀਂ ਨਹੀਂ ਕਹੇ ਕਿ ਸਾਬਕਾ ਮੰਤਰੀ ਨੇ B J P ਦੇ, ਉਹ ਆਖੇ ਜਾਂਦੇ, ਕਹਿੰਦੇ ਵੀ Kangana Ranaut ਬੜਾ ਗੰਦਾ ਬੋਲਦੀ ਆ, ਇਸ ਦੇ ਉੱਪਰ Kangana ਨੂੰ ਜਿਹੜਾ ਹੈਗਾ ਉਹ ਨੱਥ ਪਾਉਣੀ ਚਾਹੀਦੀ ਆ।
ਹੂੰ
ਇੱਕ ਨਾ ਪਿਛਲੇ ਦਿਨੀ ਖੈਰ ਫਰੀਦਕੋਟ ਦੀ ਘਟਨਾ ਹੈਗੀ ਆ, ਮੈਂ ਸ਼ਾਇਦ ਜ਼ਿਲ੍ਹੇ ਦਾ ਸ਼ਹਿਰ ਦਾ ਨਾਮ ਭੁੱਲ ਰਿਹਾ ਮੇਰੇ ਖਿਆਲ 'ਚ, ਪਰ ਘਟਨਾ ਹੈਗੀ ਆ, ਉਹ ਪੱਕੀ ਆ, ਕੱਲ੍ਹ ਜਾਂ ਪਰਸੋਂ ਦੀ ਘਟਨਾ ਹੈਗੀ ਆ।
ਹੂੰ ਹੂੰ
ਇੱਕ ਬੱਚਾ ਹੈਗਾ ਸੀ, ਮੁੰਡਾ ਹੈਗਾ ਸੀਗਾ, ਟੀਨੇਜਰ ਸੀਗਾ, ਉਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀਗਾ, ਕਿਉਂਕਿ ਉਹ ਕਿਉਂਕਿ ਉਹ ਮੰਦਬੁੱਧੀ ਸੀ।
ਹੂੰ ਹਾਂ ਬਿਲਕੁਲ।
ਉਹ ਉਹ ਨਾ ਕੀ ਕਰਦਾ ਸੀਗਾ, ਬਾਹਰ ਨਿਕਲ ਕੇ ਪਿੰਡ ਦੇ ਵਿੱਚ ਨੰਗਾ ਕੱਪੜੇ ਪਾੜਦਾ ਸੀ ਆਪਣੇ, ਕੱਛਾ ਕੁੱਛਾ ਨਿੱਕਰ ਨੂੰ ਸਭ ਪਾੜਦਾ ਸੀਗਾ, ਫਿਰ ਰੋੜੇ ਚੱਕਦਾ ਸੀ, ਆਨੇ ਦੇ ਲੋਕਾਂ ਦੇ ਮਾਰਦਾ ਸੀ ਉਹ, ਕਈ ਲੋਕ ਜ਼ਖਮੀ ਕਰਤੇ ਉਹਨੇ।
ਹੂੰ ਹੂੰ
ਫਿਰ ਉਹਨੂੰ ਘਰ ਦੇ ਬੰਨ੍ਹ ਕੇ ਰੱਖਦੇ ਸੀਗੇ।
ਹੂੰ
ਫਿਰ ਉਹਨੂੰ ਪਤਾ ਡੀਸੀ ਨੂੰ ਸ਼ਿਕਾਇਤ ਹੋ ਗਈ, ਡੀਸੀ ਨੇ ਫਿਰ ਉਹ ਭੇਜੇ, ਫਿਰ ਉਹ ਜਿਹੜੇ ਬਾਲ ਸੰਭਾਲ ਕੇਂਦਰ ਹੁੰਦਾ ਉੱਥੇ ਫਿਰ ਬੱਚਾ ਉਹ ਭੇਜ ਦਿੱਤਾ ਗਿਆ। ਹਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੀ ਆ ਕਿ Kangana Ranaut ਮੰਦਬੁੱਧੀ ਆ। ਇਹ ਕਹਿਣਾ ਤਾਂ ਹੁੰਦਾ ਜੀ, Kangana Ranaut ਮੰਦਬੁੱਧੀ ਆ, ਇਸ ਦਾ ਇਲਾਜ ਹੋਣਾ ਚਾਹੀਦਾ।
ਹੂੰ
ਮੰਦਬੁੱਧੀ ਕੌਣ ਹੁੰਦਾ? ਪਾਗਲ। ਪਾਗਲ ਉਹ ਜਿਹਨੂੰ ਸੌਂਗਲੇ ਨਾਲ ਬੰਨ੍ਹ ਕੇ ਰੱਖਦੇ ਆਪਾਂ। ਰੱਖਿਆ ਸੀ ਨਾ ਵਿਚਾਰਾ, ਉਹ ਕਦੇ ਨੰਗਾ ਕਰ ਹੋ ਕੇ ਉਹ ਮਾਰਦਾ ਸੀਗਾ ਕਿਸੇ ਦੇ ਕਿਸੇ ਦੇ ਨੰਗਾ ਹੀ ਬੰਦਾ ਜਦੋਂ ਬੋ ਇਹੋ ਜਿਹੇ ਬੋਲ ਜਿਹੜੇ ਇਸ ਖਤਰਨਾਕ ਬੋਲ ਨੇ ਜਿਹੜੇ ਬੋਲ ਰਹੀ ਹੈ Kangana Ranaut. ਵੈਸੇ ਉਹਦੀ ਫਿਲਮ ਨੂੰ ਅਜੇ ਤੱਕ ਸੈਂਸਰ ਬੋਰਡ ਨੇ ਪਾਸ ਨਹੀਂ ਕੀਤਾ, ਸਰਟੀਫਿਕੇਟ ਨਹੀਂ ਮਿਲਿਆ ਇਹਨੂੰ।
Kangana ਨੇ ਆਪ ਇਹ ਗੱਲ ਆਖੀ ਆ। ਇਹ Kangana Ranaut ਕੱਲ ਪੰਜਾਬ ਦੇ ਨਾ ਕੱਲ ਜੱਬਲਪੁਰ ਤੋਂ ਲੈ ਕੇ ਪੰਜਾਬ ਦੇ ਵਿੱਚ Kangana Ranaut ਦੇ ਖਿਲਾਫ ਪ੍ਰਦਰਸ਼ਨ ਹੋਏ ਨੇ। ਕੇਸ ਦਰਜ ਕਰਨ ਦੀ ਮੰਗ ਕੀਤੀ ਹੈ Kangana ਦੇ ਖਿਲਾਫ ਤੇ ਉਹਦੀ ਫਿਲਮ ਨੂੰ ਬੈਨ ਕਰਨ ਵਾਸਤੇ ਗੱਲ ਕੀਤੀ ਆ। ਮੀਤ ਹੇਅਰ ਵੀ ਗੱਲ ਕਹਿ ਗਏ ਆ, ਕਹਿੰਦੇ ਵੀ ਜਿਹੜੀ ਫਿਲਮ ਪੰਜਾਬ ਦਾ ਮਾਹੌਲ ਖਰਾਬ ਕਰੇਗੀ ਉਸ ਫਿਲਮ ਨੂੰ ਪੰਜਾਬ 'ਚ ਅਸੀਂ ਚਲਾਉਣ ਨਹੀਂ ਦਿਆਂਗੇ। ਜੇਕਰ ਫਿਲਮ ਦੇ ਵਿੱਚ ਕੋਈ ਗਲਤ ਸੀਨ ਹੈਗੇ ਨੇ ਤਾਂ ਅਸੀਂ ਉਹ ਨਹੀਂ ਚੱਲਣ ਦਿਆਂਗੇ। Kangana ਕਹਿੰਦੀ ਆ, ਕਹਿੰਦੀ ਲੈ ਦੱਸ ਮੇਰੇ ਤਾਂ ਸਰਟੀਫਿਕੇਟ ਨਹੀਂ ਮਿਲਿਆ ਮੈਨੂੰ ਤਾਂ।
ਹੂੰ
ਕਹਿੰਦੀ ਮੈਨੂੰ ਕਹਿੰਦੇ ਆ ਵੀ ਆਹ ਸੀਨ ਕੱਟ ਦੇ, ਆਹ ਦੰਗੇ ਕੱਟ ਦੇ ਵਿੱਚੋਂ ਪੰਜਾਬ ਦੇ, ਆਹ ਫਲਾਣੇ। ਕਹਿੰਦੀ ਜੇ ਮੈਂ ਦੰਗੇ ਹੀ ਕੱਟ ਦਾਂਗੇ ਪੰਜਾਬ ਦੇ, ਭਿੰਡਰਾਂ ਵਾਲੇ ਨੂੰ ਕੱਟ ਦਾਂਗੇ ਪੰਜਾਬ ਦੇ ਨੂੰ, ਕਹਿੰਦੀ ਫਿਰ ਦਿਖਾਵਾਂਗੇ ਮੈਂ ਉਹ 'ਚ ਕੀ, ਫਿਰ ਕੀ ਦਿਖਾਵਾਂਗੇ ਉਹ 'ਚ ਤੇ ਮੈਂ ਉਹ 'ਚ ਰਹਿ ਕੀ ਜਾਊਗਾ। ਕਹਿੰਦੀ ਕਹਿੰਦੀ ਕਮਾਲ ਆ, ਮੈਂ ਉਹ ਵੀ ਤਾਂ ਦਿਖਾਉਣ ਵਾਲੀ ਚੀਜ਼ਾਂ ਨੇ, ਉਹ ਵੀ ਦਿਖਾਉਣ ਵਾਸਤੇ ਮਨਾ ਤੁਸੀਂ ਕਰ ਰਹੇ ਹੋ ਮੈਨੂੰ। ਕਹਿੰਦਾ ਫਿਰ ਮੈਂ ਦਿਖਾਵਾਂਗੇ ਕੀ ਉੱਥੇ, ਲੈ ਦੱਸੋ, ਗੰਦਗੀ ਦਿਖਾਉਣਾ ਚਾਹੁੰਦੀ ਹੈ ਪੰਜਾਬ ਨੂੰ ਉਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।